ਹੈਲੋ ਜੀ, ਗੁੱਡ ਮਾਰਨਿੰਗ। ਕੀ ਹਾਲ ਨੇ ਜੀ ਸਾਰਿਆਂ ਦੇ? ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel ਦੇਸੀ ਚੁੱਲ੍ਹਾ ਬਲੌਗ ਦੇ ਉੱਤੇ। ਤੇ ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਆਪਣੇ ਘਰਾਂ ਦੇ ਵਿੱਚ। ਤੇ ਅੱਜ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਸਵੇਰੇ ਸਾਝਰੇ ਸਾਝਰੇ ਅੱਜ ਸ਼ੁਰੂ ਕੀਤਾ ਹੈ, ਕਿਉਂਕਿ ਬਾਹਰ ਮੀਂਹ ਪੈਂਦਾ, ਫਿਰ ਪੂਰਾ ਬਲੌਗ ਸ਼ੂਟ ਨਹੀਂ ਹੁੰਦਾ ਪੂਰੇ ਦਿਨ ਦੇ ਵਿੱਚ। ਘਰੋਂ ਬਾਹਰ ਜਾ ਨਹੀਂ ਸਕਦੇ, ਰਹਿਣਾ ਪੈਂਦਾ ਘਰ ਦੇ ਵਿੱਚ ਹੀ। ਤੇ ਬੈਠੇ ਵੀ ਅੰਦਰ ਹੀ ਰਹਿੰਦੇ, ਬਾਹਰ ਬਾਰਿਸ਼ ਹੁੰਦੀ ਰਹਿੰਦੀ ਹੈ। ਅੱਜ ਵੀ ਬੱਦਲ ਬਹੁਤ ਨੇਗੇ, ਦੇਖੋ ਦਿਨੇ, ਪਰ ਹੁਣ ਮੀਂਹ ਬੰਦ ਹੈ ਇਸ ਟਾਈਮ ਤੇ। ਤੇ ਦੇਖਦੇ ਹਾਂ ਜੀ ਦਿਨੇ ਆਪਾਂ ਨੇ ਕਿੱਧਰ ਜਾਣਾ, ਕੀ ਕਰਨਾ ਹੈ। ਤੇ ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਲਓ ਜੀ, ਮੀਂਹ ਹੋ ਗਿਆ ਬੰਦ, ਹੁਣ ਅਸੀਂ ਪਕਾ ਕੇ ਖਾਧੀ ਆ ਰੋਟੀ। ਤੇ ਦੁਬਾਰੇ ਨਾ ਮੀਂਹ ਆ ਜੇ, ਬੱਦਲ ਬਹੁਤ ਹੈ। ਹੁਣ ਅਸੀਂ ਲੱਗੇ ਗਏ ਸਾਗ ਧਰਨ ਹੁਣੀ, ਵੀ ਮੀਂਹ ਹਟੇ ਹਟੇ ਦੇ ਵਿੱਚ ਸਾਗ ਰਿੱਝ ਜੂਗਾ। ਦੇਖੋ ਬੱਦਲ ਬਹੁਤ ਹੈ ਹਾਲੇ ਵੀ। ਅਸੀਂ ਰੋਟੀ ਪਕਾ ਕੇ ਖਾ ਕੇ ਚੁੱਲ੍ਹੇ 'ਚ ਅੱਗ ਬਾਲ ਲਈ, ਹੁਣ ਸਾਗ ਧਰ ਦਿੰਦੇ ਇੱਥੇ ਹੀ। ਜਿੰਨਾ ਚਿਰ ਮੀਂਹ ਬੰਦ ਆ, ਓਨੇ ਚਿਰ ਦੇ ਵਿੱਚ ਸਾਗ ਰਿੱਝ ਕੇ ਤਿਆਰ ਹੋ ਜੂ। ਲਓ ਜੀ, ਸਾਗ ਚੀਰ ਕੇ ਅਸੀਂ ਪਤੀਲਾ ਭਰ ਲਿਆ ਤਾਂ ਹੁਣ ਤੇ ਦੇਖੋ, ਤੇ ਹੁਣ ਇਹਨੂੰ ਰਿੱਝਣ ਦੇਵਾਂਗੇ ਇਹਨੇ। ਲਓ ਜੀ, ਅਸੀਂ ਛਿੱਲ ਲਿਆ ਲਸਣ ਤੇ ਅਦਰਕ। ਸਾਗ ਸਾਡਾ ਰਿੱਝ ਰਿਹਾ, ਹੁਣ ਇਹਨੂੰ ਅਸੀਂ ਕੁੱਟ ਕੇ ਪਾ ਦਾਂਗੇ ਸਾਗ ਦੇ ਵਿੱਚ।
ਵੱਜ ਗਏ 12।
ਲੈ, ਹੋਰ ਸੀ।
ਬਸ, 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 ਬਾਹਲੀ ਕੌੜੀ ਹੈ।
ਇਹ ਪਾ ਦਈਏ ਹਰੀ ਮਿਰਚ ਰਗੜੀ ਹੋਈ। ਬਸ ਹੁਣ ਆਪਾਂ ਫਿਰ ਲਓ ਜੀ, ਲਸਣ ਤੇ ਹਰੀ ਮਿਰਚ, ਅਦਰਕ ਅਸੀਂ ਪਾਤਾ ਕੁੱਟ ਕੇ। ਤੇ ਹੁਣ ਸਾਗ ਸਾਡਾ ਰਿੱਝੀ ਜਾਵੇ ਇੱਥੇ ਪਿਆ। ਤੁਹਾਨੂੰ ਦਿਖਾਵਾਂਗੇ ਜਦੋਂ ਸਾਡਾ ਸਾਗ ਬਣ ਗਿਆ, ਸ਼ਾਮ ਨੂੰ ਤਿਆਰ ਹੋ ਗਿਆ।
ਪਾ ਲਿਆ ਪਾਣੀ ਸਾਰਾ।
ਸਾਰਾ।
ਹਾਂ।
ਲਓ ਜੀ, ਅੱਗ ਬਾਲਤੀ ਚੰਗੀ ਤਰ੍ਹਾਂ ਤੇ ਸਾਗ ਰਿੱਝਦਾ। ਫਿਰ ਤੁਹਾਨੂੰ ਦਿਖਾਵਾਂਗੇ ਸ਼ਾਮ ਨੂੰ। ਹੁਣ ਜਦੋਂ ਸਾਗ ਸਾਡਾ ਬਣ ਕੇ ਤਿਆਰ ਹੋ ਗਿਆ, ਹੁਣ ਇਹਨੂੰ ਇਦਾਂ ਹੀ ਰਿੱਝੀ ਜਾਣ ਦੇਵਾਂਗੇ ਪਏ ਨੂੰ 2-2.5 ਘੰਟੇ। ਲਓ ਜੀ, ਗੇਂਦੇ ਸਾਡੇ ਸਾਰੇ ਡਿੱਗ ਪਏ ਮੀਂਹ ਦਾ ਨਾਲ ਤੇ ਹਵਾ ਨਾਲ, ਲੰਬੇ ਜ਼ਿਆਦਾ ਤੇ ਗੇ। ਫੁੱਲ ਬਹੁਤ ਸੋਹਣੇ ਆਏ ਹੋਏ ਨੇ, ਪਰ ਨੀਚੇ ਡਿੱਗ ਪਏ ਸਾਰੇ। ਅੱਜ ਵੀ ਦੇਖੋ ਬੱਦਲ ਬਹੁਤ ਜ਼ਿਆਦਾ ਹੈਗਾ, ਹੋ ਸਕਦਾ ਦੁਬਾਰਾ ਮੀਂਹ ਆ ਜਾਵੇ। ਲਓ ਜੀ, ਆਪਾਂ ਹੁਣ ਆ ਕੇ ਬੈਠ ਗਏ ਦੁਕਾਨ ਦੇ ਵਿੱਚ ਤੇ ਹੁਣ ਦੁਕਾਨ ਦੇ ਵਿੱਚ ਲਾਵਾਂਗੇ 2-4 ਘੰਟੇ ਹਾਜ਼ਰੀ, ਕਿਉਂਕਿ ਅੱਜ ਸਵੇਰੇ ਮੈਂ ਹਜੇ ਚਾਹ ਹੀ ਪੀ ਰਿਹਾ ਸੀ, ਗਾਹਕ ਉਹਦੀ ਆ ਗਏ ਤੇ ਦੋ ਤਿੰਨ ਸੂਟ ਲੈ ਗਏ, ਵਿਕ ਗਏ ਵਧੀਆ। ਚਲੋ, ਅੱਜ ਬੌਣੀ ਬਹੁਤ ਵਧੀਆ ਹੋਈ ਹੈਗੀ ਸਵੇਰੇ ਸਵੇਰੇ। ਤੇ ਹੁਣ ਇੱਥੇ ਲਾਵਾਂਗੇ 2-3 ਘੰਟੇ ਦੁਕਾਨ ਦੇ ਵਿੱਚ। ਤੇ ਅੱਜ ਆਪਣੇ ਪਿੰਡ ਨਗਰ ਕੀਰਤਨ ਆਉਣਾ ਹੈ। ਬਾਬਾ ਜੀਵਨ ਸਿੰਘ ਜੀ ਦੀ ਯਾਦ ਦੇ ਵਿੱਚ ਪਚਖੰਡ ਸਾਹਿਬ ਤੋਂ ਨਗਰ ਕੀਰਤਨ ਕਰਦੇ ਨੇ ਹਰ ਸਾਲ, ਤੇ ਉਹ ਨਗਰ ਕੀਰਤਨ ਆ ਰਿਹਾ। ਆਪਣੇ ਦਰਵਾਜ਼ੇ ਦੇ ਵਿੱਚ ਚਾਹ ਦਾ ਪ੍ਰੋਗਰਾਮ ਕੀਤਾ ਹੈਗਾ। ਤੇ ਜੇ ਬਾਰਿਸ਼ ਨਾ ਹੋਈ, ਆਈ ਦੁਬਾਰਾ ਹੁਣ, ਤੇ ਦਿਖਾਵਾਂਗੇ ਸ਼ਾਇਦ ਤੁਹਾਨੂੰ ਨਗਰ ਕੀਰਤਨ ਵੀ, ਜੇ ਟਾਈਮ ਲੱਗਿਆ ਜ਼ਰੂਰ ਦਰਸ਼ਨ ਕਰਾਵਾਂਗੇ। ਤੇ ਬਹੁਤ ਸੋਹਣਾ ਨਗਰ ਕੀਰਤਨ ਹੁੰਦਾ ਹੈ। 3 ਦਿਨਾਂ ਪ੍ਰੋਗਰਾਮ ਚੱਲਦਾ ਅਖੰਡ ਪਾਠ ਸਾਹਿਬ ਪਚਖੰਡ ਸਾਹਿਬ ਵਿਖੇ। ਤੇ ਉਹ ਨਗਰ ਕੀਰਤਨ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੇ ਟਾਈਮ ਲੱਗਿਆ।
ਤੇ ਹੁਣ ਦੁਕਾਨ ਦੇ ਵਿੱਚ ਲਾਉਂਦੇ ਆ ਹਾਜ਼ਰੀ 2-2.5 ਘੰਟੇ, ਇੱਥੇ ਬਹਿੰਦੇ ਹਾਂ 3-4 ਘੰਟੇ। ਜਦੋਂ ਨਗਰ ਕੀਰਤਨ ਆਊ ਫਿਰ ਜਾਵਾਂਗੇ ਉੱਧਰ, ਦਿਖਾਵਾਂਗੇ ਤੁਹਾਨੂੰ। ਨਗਰ ਕੀਰਤਨ ਆਪਣੇ ਦਰਵਾਜ਼ੇ ਆ ਗਿਆ ਜੀ, ਪਰ ਮੈਂ ਜਾ ਨਹੀਂ ਸਕਦਾ ਅੱਜ, ਸੌਰੀ, ਦਰਸ਼ਨ ਨਹੀਂ ਕਰਾਏ ਜਾਣੇ ਨਗਰ ਕੀਰਤਨ ਦੇ, ਨਾ ਮੈਥੋਂ ਹੋਣੇ ਨੇ, ਨਾ ਤੁਹਾਨੂੰ ਕਰਾਏ ਜਾਣੇ ਆ, ਕਿਉਂਕਿ ਅੱਜ ਘਰੇ ਕੋਈ ਹੈ ਨਹੀਂ ਗਾ, ਗਏ ਹੋਏ ਆ ਸਾਰੇ ਜ਼ਰੂਰੀ ਕੰਮ ਤੇ ਥੋੜ੍ਹਾ ਜਿਹਾ। ਤੇ ਮੈਨੂੰ ਐਂ ਸੀ ਵੀ ਉਹ ਨਗਰ ਕੀਰਤਨ ਸ਼ਾਮ ਨੂੰ ਆਈ, ਪਰ ਨਗਰ ਕੀਰਤਨ ਹੁਣ ਪਹੁੰਚ ਚੁੱਕੇ ਆਪਣੇ ਦਰਬਾਰ ਇੱਥੇ, ਸੌਰੀ, ਦਰਵਾਜ਼ੇ ਦੇ ਵਿੱਚ। ਤੇ ਸੌਰੀ, ਅੱਜ ਨਗਰ ਕੀਰਤਨ ਦੇ ਦਰਸ਼ਨ ਫਿਰ ਆਪਾਂ ਨਹੀਂ ਕਰਾ ਸਕਦੇ ਤੇ ਨਾ ਮੈਥੋਂ ਹੀ ਹੋਣੇ ਹੈਗੇ। ਨਹੀਂ ਆਪਾਂ ਜ਼ਰੂਰ ਜਾਂਦੇ, ਨਗਰ ਕੀਰਤਨ ਦੇ ਦਰਸ਼ਨ ਕਰਦੇ ਸੰਗਤਾਂ ਦੇ। ਤੇ ਇਸ ਲਈ ਮਾਫੀ ਚਾਹੁੰਦਾ ਜੀ, ਨਗਰ ਕੀਰਤਨ ਦੇ ਦਰਸ਼ਨ ਨਹੀਂ ਹੋਣੇ ਅੱਜ। ਲਓ ਜੀ, ਅਸੀਂ ਆ ਗਏ ਖੇਤ। ਉਰੇ ਆ ਜਾ, ਇੱਧਰ ਨਾ ਜਾ ਤੂੰ, ਨਾਨੂ ਨੂੰ ਦੇਖ ਆਉਣ ਦੇ, ਉਰੇ ਆ ਜਾ, ਡਿੱਗ ਪੋਗੇ। ਤੇ ਮੀਂਹ ਪਿਆ ਕਰਕੇ ਆਇਆਂਗੇ ਦੇਖਣ ਵੀ ਜ਼ਿਆਦਾ ਪਾਣੀ ਪੂਣੀ ਤਾਂ ਨਹੀਂ ਮੀਂਹ ਦਾ ਫਸਲ ਦੇ ਵਿੱਚ, ਪਰ ਹਾਲੇ ਤੱਕ ਠੀਕ ਹੈ ਬਹੁਤ। ਤੇ ਅੱਜ ਸਾਡੇ ਨਾਲ ਆ ਗਿਆ ਸਪਰਸ਼, ਇਹ ਅੱਜ ਆਇਆ ਹੋਇਆ ਛੁੱਟੀਆਂ ਕਰਕੇ, ਅੱਜ ਹੀ ਆਇਆ ਹੈਗਾ। ਤੇ ਆਪਣੇ ਆਲੂ ਖੜੇ ਆ ਜੀ, ਦੇਖੋ ਬਹੁਤ ਵਧੀਆ ਹੋ ਗਏ ਆਲੂ ਜਿੰਨੇ ਕੁ ਲਾਏ ਆ। ਤੇ ਛੋਲੇ ਬਹੁਤ ਵਧੀਆ ਖੜੇ ਨੇ। ਆਇਆ ਮੁੜਿਆ ਉਰੇ। ਦੇਖੋ ਜੀ, ਕਣਕਾਂ ਕਿੰਨੀਆਂ ਵਧੀਆ ਲੱਗਦੀਆਂ ਨੇ ਤੇ ਮੌਸਮ ਦੇਖੋ ਕਿੰਨਾ ਵਧੀਆ ਘੈਂਟ ਹੈ। ਬਸ ਵਾਹਿਗੁਰੂ ਗੜੇ ਕਾਕੜੇ ਤੋਂ ਸੁੱਖ ਸਾਂਦ ਰੱਖੇ, ਉਹਦੇ ਨਾਲ ਨੁਕਸਾਨ ਹੋਣਾ ਫਿਰ ਜੇ ਇਦਾਂ ਦਾ ਕੁਝ ਹੋਇਆ। ਮੀਂਹ ਵੀ ਹਾਲੇ ਤੱਕ ਠੀਕ ਹੈ, ਜ਼ਿਆਦਾ ਨਹੀਂ ਹੈ, ਠੀਕ ਠੀਕ ਜਿਹਾ ਮੀਂਹ ਪਿਆ ਹੋਇਆ ਹੈਗਾ। ਕਣਕਾਂ ਨੂੰ ਇਹਦੇ ਨਾਲ ਵਧੀਆ ਹੀ ਹੋਣਗੀਆਂ, ਫਾਇਦਾ ਹੀ ਹੋਊ, ਨੁਕਸਾਨ ਨਹੀਂ ਹੋਣਾ। ਮੈਂ ਨਾ ਜਾਂਦੇ ਨੂੰ ਕਿਹਾ, ਜਾ ਨਾ, ਹੱਕ ਦਾ ਮਾਰੀ ਜਾਨਾ ਗਾ। ਬੋਲੋ।
ਸੂਰਜ ਬੰਦਿਆਂ ਨੂੰ ਖਾ ਕੇ ਜ਼ੋਂਬੀ ਬਣ ਜਾਂਦੇ।
ਹਾਂ ਹਾਂ, ਸੂਰਜ ਨਹੀਂ, ਸੂਰ।
ਸੂਰ।
ਸੂਰ ਹੁੰਦੇ ਨੇ, ਇੱਖ ਦੇ ਵਿੱਚ ਹੁੰਦੇ ਨੇ।
ਸੂਰ ਹਨਾ, ਬੰਦਿਆਂ ਨੂੰ ਖਾ ਕੇ ਜ਼ੋਂਬੀ ਬਣ ਜਾਂਦੇ।
ਹਾਂ ਹਾਂ ਹਾਂ, ਬਣ ਜਾਂਦੇ ਨੇ, ਜ਼ੋਂਬੀ ਬਣ ਜਾਂਦੇ ਨੇ। ਸੂਰ ਬੰਦਿਆਂ ਨੂੰ ਖਾ ਜਾਂਦੇ ਨੇ। ਜੇ ਬੰਦਾ ਪਰੇ ਵਗ ਜੇ ਕਿ ਨਾ, ਉਹ ਖਾ ਜਾਂਦੇ ਨੇ। ਤੁਸੀਂ ਪਰੇ ਨਾ ਜਾਇਓ ਹੁਣ, ਇੱਥੇ ਹੀ ਖੇਡੀ ਜਾਓ ਬਸ, ਠੀਕ ਹੈ। ਦੇਖੋ ਜੀ, ਬੱਦਲ ਕਿੰਨਾ ਹੈਗਾ, ਲੱਗਦਾ ਵੀ ਦੁਬਾਰਾ ਫੇਰ ਬਾਰਿਸ਼ ਆਊਗੀ। ਹੋ ਸਕਦਾ ਰਾਤ ਨੂੰ ਆਵੇ, ਵੈਸੇ ਉਮੀਦ ਲੱਗਦੀ ਅੱਜ ਬਾਰਿਸ਼ ਦੀ ਵੀ ਆਊਗੀ, ਆਊਗੀ। ਤੋੜ ਲੈ, ਖਾਣ 'ਚ ਤਾਂ ਮਿੱਠੇ ਹੀ ਹੁੰਦੇ ਨੇ। ਕੈੜੇ ਤਾਂ ਹੁਣ ਅੱਜ ਕੱਲ੍ਹ ਪੋਲੇ ਨਹੀਂ ਹੁੰਦੇ ਠੰਡ ਕਰਕੇ। ਜਦੋਂ ਖਾਂਦੇ ਉਦੋਂ ਤਾਂ ਮਿੱਠਾ ਹੁੰਦਾ। ਜਿਹੜਾ ਚਿੱਟਾ ਜਿਹਾ ਹੋਇਆ ਉਹ ਤੋੜ ਲੈ।
ਉਹ ਤਾਂ ਸਾਡੇ ਤੋਂ ਇੱਕ ਮੈਂਗੋ ਟਰੀ ਲੱਗਿਆ ਹੋਇਆ। ਉਹ ਤਾਂ ਛੋਟਾ। ਇੱਕ
ਮੈਂਗੋ ਟਰੀ ਹੈ।
ਅਮਰੂਦ ਵਾਲਾ ਲੱਗਿਆ ਹੈ।
ਅਮਰੂਦ ਦਾ ਵੀ ਟਰੀ ਹੈ, ਗੁਆਵਾ ਟਰੀ। ਇਹਨੂੰ ਕਹਿੰਦਾ ਅਮਰੂਦ ਦਾ ਲੱਗਿਆ, ਇੱਕ ਮੈਂਗੋ ਟਰੀ ਲੱਗਿਆ।
ਵਨ ਦਾ ਗੁਆਵਾ ਟਰੀ।
Guava tree. ਲਓ ਜੀ, ਸ਼ਾਮ ਹੋ ਗਈ, ਅਸੀਂ ਖੇਤੋਂ ਆ ਗਏ, ਆ ਕੇ ਚਾਹ ਪਾਣੀ ਪੀ ਕੇ ਹੁਣ ਅਸੀਂ ਬਿਲਕੁਲ ਸ਼ਾਮ ਹੋ ਗਈ ਦੁਬਾਰਾ। ਆਪਾਂ ਤਾਂ ਫੇਰ ਵੜ ਗਏ ਆਪਣੀ ਰਜਾਈ ਦੇ ਵਿੱਚ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈਗੀ। ਬਾਹਰ ਘੁੰਮ ਫਿਰ ਆਏ ਤੇ ਹੁਣ ਰਜਾਈ 'ਚ ਬਹਿ ਗਏ ਆਰਾਮ ਨਾਲ। ਤੇ ਅੱਜ ਦਾ ਬਲੌਗ ਇੱਥੇ ਹੀ ਕਰਦੇ ਹਾਂ ਜੀ ਐਂਡ। ਕੱਲ੍ਹ ਨੂੰ ਮਿਲਾਂਗੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਉਮੀਦ ਹੈ ਜੀ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਹੋਊਗਾ। ਹੋਰ ਵਧੀਆ ਵਧੀਆ ਬਲੌਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਪਤਾ ਤੁਸੀਂ ਨਹੀਂ ਕਰਨੇ, ਚਲੋ ਕੋਈ ਨਾ, ਕਹਿਣ ਦਾ ਸਾਡਾ ਫਰਜ਼ ਹੈ। ਤੇ ਮਿਲਦੇ ਹਾਂ ਜੀ ਹੁਣ ਕੱਲ੍ਹ ਨੂੰ ਫਿਰ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਆਪਾਂ ਬਲੌਗ ਇੱਥੇ ਹੀ ਕਰਾਂਗੇ ਐਂਡ। ਤੇ ਇੱਕ ਗੱਲ ਤੁਹਾਨੂੰ ਸੱਚ ਦੱਸਣੀ ਭੁੱਲ ਗਿਆ ਸੀ ਮੈਂ ਪਹਿਲਾਂ। ਆਪਾਂ ਹੁਣ ਬਾਬਿਆਂ ਦੇ ਦਿਨਾਂ ਕਰਕੇ ਜਿਹੜਾ ਗਾਣਾ ਆਪਾਂ ਨੇ ਤਿਆਰ ਕੀਤਾ ਸੀਗਾ, ਵੀਡੀਓ ਵਾਡੀਓ ਬਣਾਈ ਹੈ, ਉਹ ਸਾਰਾ ਬਿਲਕੁਲ ਰੈਡੀ ਹੈ। ਤੇ ਆਪਾਂ ਬਾਬਿਆਂ ਦੇ ਦਿਨਾਂ ਕਰਕੇ ਹਜੇ ਉਹਨੂੰ ਆਪਾਂ ਨੇ ਰਿਲੀਜ਼ ਨਹੀਂ ਕੀਤਾ। ਹੁਣ ਆਪਾਂ ਨਵੇਂ ਸਾਲ ਦੇ ਵਿੱਚ 7 ਜਾਂ 8 ਤਰੀਕ ਦੇ ਏੜ ਗੇੜ ਆਪਾਂ ਜਾ ਕੇ ਨਵਾਂ ਗਾਣਾ ਰਿਲੀਜ਼ ਕਰਾਂਗੇ। ਤੇ ਤੁਸੀਂ ਸਾਰੇ ਜਣੇ ਸੁਣਿਓ ਜ਼ਰੂਰ, ਪਸੰਦ ਵੀ ਕਰਿਓ, ਉਹਨੂੰ ਦੱਸਿਓ ਕਿਵੇਂ ਦਾ ਬਣਿਆ। ਤੇ ਉਮੀਦ ਹੈ ਮੈਨੂੰ ਤੁਸੀਂ ਇਹਦਾ ਪਿਆਰ ਪੂਰਾ ਫੁੱਲ ਦੇਵੋਗੇ ਮੇਰੇ ਗਾਣੇ ਨੂੰ। ਪਹਿਲਾਂ ਹੀ ਵਧੀਆ ਪਿਆਰ ਮਿਲਦਾ ਰਿਹਾ ਸਾਰਿਆਂ ਗਾਣਿਆਂ ਨੂੰ ਜਿੰਨੇ ਵੀ ਆਏ ਨੇ, ਤੇ ਹੁਣ ਵੀ ਗਾਣਿਆਂ ਨੂੰ ਤੁਸੀਂ ਪਿਆਰ ਦੇਵੋਗੇ। ਤੇ ਉਸ ਤੋਂ ਬਾਅਦ ਇੱਕ ਗਾਣਾ ਹੋਰ ਤਿਆਰ ਹੈ, ਮਹੀਨਾ ਡੇਢ ਮਹੀਨਾ ਰੁਕ ਕੇ ਫਿਰ ਆਪਾਂ ਉਹ ਵੀ ਗਾਣਾ ਪਾਵਾਂਗੇ। ਬਹੁਤ ਵਧੀਆ ਪਰਿਵਾਰਕ ਗਾਣਾ ਹੈ ਤੇ ਅੱਜ ਦੇ ਹਾਲਾਤਾਂ ਦੇ ਉੱਤੇ ਬਿਲਕੁਲ। ਤੇ ਮਿਲਦੇ ਹਾਂ ਜੀ, ਚਲੋ ਫਿਰ ਕੱਲ੍ਹ ਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦਾ ਇੱਥੇ ਐਂਡ ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ।